Punjab da weather channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਇੱਕੀ ਅਤੇ ਬਾਈ ਮਾਰਚ ਦੇ ਮੌਸਮ ਦੇ ਬਾਰੇ। ਅੱਜ ਰਾਤ ਦਾ ਤੇ ਕੱਲ੍ਹ ਸਵੇਰ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਬਣਿਆ ਰਹੇਗਾ, ਜਿਹੜੀ ਗਤੀਵਿਧੀਆਂ ਨੇ ਕਿਸ ਤਰ੍ਹਾਂ ਦੀ ਰਹਿਣਗੀਆਂ, ਜਾਣਾਂਗੇ ਇਸ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ। ਮੌਸਮ ਫਿਲਹਾਲ ਪੂਰਾ ਸਾਫ਼ ਦੇਖਣ ਨੂੰ ਮਿਲ ਰਿਹਾ, ਕੋਈ ਵੀ ਬੱਦਲਵਾਈ ਆਪਾਂ ਨੂੰ ਆਂਦੀ ਹੋਈ ਪੰਜਾਬ ਕੰਨੀ ਨਹੀਂ ਦੇਖਣ ਨੂੰ ਮਿਲ ਰਹੀ। ਇਸ ਦਾ ਭਾਵ ਹੈ ਮੌਸਮ ਸਾਫ਼ ਰਹੇਗਾ ਰਹੇਗਾ ਅੱਜ ਵੀ ਤੇ ਕੱਲ੍ਹ ਵੀ। ਗੱਲ ਕਰੀਏ ਟੈਂਪਰੇਚਰ ਅੱਜ ਰਾਤ ਨੂੰ ਕਿੰਨਾ ਬਣਿਆ ਰਹੇਗਾ, ਟੈਂਪਰੇਚਰ ਜਿਹੜਾ ਬੱਤੀ ਤੋਂ ਲੈ ਕੇ ਚੌਦਾਂ ਡਿਗਰੀ ਤੱਕ ਬਣਿਆ ਰਹੇਗਾ ਰਾਤ ਨੂੰ। ਕੱਲ੍ਹ ਦਾ ਟੈਂਪਰੇਚਰ ਇਕੱਤੀ ਡਿਗਰੀ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਤੇ ਪੰਜਾਬ ਦੇ ਵਿੱਚ ਸਾਫ਼ ਮੌਸਮ ਦੇ ਕਾਰਨ ਧੁੱਪ ਜਿਹੜੀ ਆ ਰਹੇਗੀ, ਜਿਸ ਕਾਰਨ ਪੰਜਾਬ ਦੇ ਵਿੱਚ ਟੈਂਪਰੇਚਰ ਇੱਕੋ ਲਖਤ ਵਧਣਗੇ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਬੱਤੀ ਤੋਂ ਤੇਤੀ, ਤੇਤੀ ਤੋਂ ਬਾਅਦ ਪੈਂਤੀ ਅਤੇ ਫਿਰ ਸੈਂਤੀ ਡਿਗਰੀ ਤੱਕ ਟੈਂਪਰੇਚਰ ਜਿਹੜਾ ਜਾਂਦਾ ਹੋਇਆ ਦੇਖਣ ਨੂੰ ਮਿਲ ਰਿਹਾ। ਸੈਂਤੀ ਡਿਗਰੀ ਟੈਂਪਰੇਚਰ ਕਾਫੀ ਜ਼ਿਆਦਾ ਹੁੰਦਾ ਹੈ, ਜਿਸ ਨਾਲ ਆਪਾਂ ਨੂੰ ਕਾਫੀ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ, ਖਾਸ ਕਰਕੇ ਕਿਸਾਨ ਵੀਰਾਂ ਦੇ ਲਈ, ਕਿਉਂਕਿ ਖੇਤੀ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਆ ਉਹ ਵੀ ਘੱਟ ਜਾਂਦਾ ਹੈ ਭਾਰੀ ਗਰਮੀ ਕਾਰਨ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।